ਕੋਈ ਪਿਤਾ ਜੀ ਦੇ ਨਾਲ ਜੁੜੀ ਯਾਦ? ਬਹੁਤ ਸਾਰੀਆਂ ਹੋਣਗੀਆਂ।
ਹਰ ਯਾਦ ਆ ਉਹਨਾਂ ਨਾਲ ਜੁੜੀ ਹੋਈ ਹੈ। ਮੈਂ ਤਾਂ ਜੇ ਬੜੀਆਂ ਵੀਡੀਓ ਸਾਂਭ ਕੇ ਰੱਖੀਆਂ ਹੋਈਆਂ ਜਿਹੜੀਆਂ ਮੈਂ ਪਾਈਆਂ ਹੀ ਨਹੀਂ, ਮੈਂ ਕਾਮਨ ਨਹੀਂ ਕਰਨਾ ਚਾਹੁੰਦਾ। ਮੇਰਾ ਬਰਥਡੇ ਉਹਨਾਂ ਦਾ ਬਰਥਡੇ ਇਕੱਠਾ ਹੁੰਦਾ ਸੀ।
ਹੂੰ
ਜਿਸ ਦਿਨ ਮੇਰਾ ਹੁਣ ਜਨਮ ਦਿਨ ਆਊਗਾ, ਉਸ ਦਿਨ ਮੈਨੂੰ ਪਤਾ ਨਹੀਂ ਮੈਂ ਕਿ ਉਹ ਦਿਨ ਕੱਟੂਗਾ ਕਿਵੇਂ,
ਹੂੰ
ਇਹ ਨਹੀਂ ਪਤਾ। ਹੁਣ ਅੱਜ ਉਹਨਾਂ ਨੂੰ ਸਵਾ ਮਹੀਨੇ ਤੋਂ ਉੱਤੇ ਹੋ ਚੁੱਕਿਆ ਗਿਆ ਨੂੰ। ਵਕਤ ਤੁਹਾਨੂੰ ਜੀਣਾ ਸਿਖਾ ਦਿੰਦਾ, ਲੋਕ ਤੁਹਾਨੂੰ ਜੀਣਾ ਸਿਖਾ ਦਿੰਦੇ। ਜਦੋਂ ਤੁਹਾਨੂੰ ਪਤਾ ਲੱਗ ਜੇ ਵੀ ਜਿਨ੍ਹਾਂ ਨੇ ਰੋਣਾ ਸੀ ਉਹ ਪਹਿਲੀਆਂ ਚ ਆ ਕੇ ਚਲੇ ਗਏ, ਹੁਣ ਫਾਰਮੈਲਟੀਆਂ ਵਾਲੇ ਆ ਰਹੇ ਆ, ਉਹਨਾਂ ਦੇ ਸਾਹਮਣੇ ਤਾਂ ਅੱਖਾਂ 'ਚ ਅੱਥਰੂ ਵੀ ਨਹੀਂ ਡਿੱਗਦਾ ਤੁਹਾਡਾ।
ਹੂੰ
ਜਿਹੜਾ ਤੁਹਾਡੇ ਨਾਲ ਦਿਲੋਂ ਅਫਸੋਸ ਕਰਨ ਆਇਆ ਜਾਂ ਤੁਹਾਡੇ ਨਾਲ ਦਿਲੋਂ ਹਮਦਰਦੀ ਕਰਦਾ, ਉਹ ਅੱਖਾਂ ਰਾਹੀਂ ਦਿਲ 'ਚ ਉਤਰ ਜਾਂਦਾ, ਇੱਥੋਂ ਭਰ ਕੇ ਆਉਂਦਾ ਛੱਲਾਂ। ਤੇ ਬਾਕੀ ਤਾਂ ਤੁਹਾਨੂੰ ਬਾਂਹ ਫੜ ਕੇ ਸਮਝਾਣ ਹੀ ਆਇਆ ਵੀ ਮੈਂ ਆ ਗਿਆ ਤੇਰੇ ਪਿਓ ਦੇ ਮਰਨੇ ਤੇ, ਮੇਰੇ ਤੇ ਆ ਜੀ।
ਅਕਸਰ ਇਦਾਂ ਹੁੰਦਾ ਹੈ।
ਅਕਸਰ ਇਦਾਂ ਹੀ ਹੁੰਦਾ। ਸੋ ਉਹ ਲੋਕ ਤੁਹਾਡਾ ਰੋਣਾ ਧੋਣਾ ਆਪ ਹੀ ਬੰਦ ਕਰਾ ਦਿੰਦੇ ਆ ਵਕਤ ਦੇ ਹਿਸਾਬ ਨਾਲ। ਵਕਤ ਤੁਹਾਨੂੰ ਬੰਦੇ ਇਹੋ ਜਿਹੇ ਮਿਲਾਉਂਦਾ, ਸਮਝਾ ਦਿੰਦੇ ਵੀ ਤੇਰਾ ਰੋਣਾ ਵੇਸਟ ਹੈ, ਤੇਰਾ ਦੁੱਖ ਬੜਾ ਕੀਮਤੀ ਹੈ, ਤੇਰੀ ਜਾਨ ਵਾਲੀ ਚੀਜ਼ ਬੜੀ ਕੀਮਤੀ ਸੀ, ਪਬਲਿਕ ਨਾ ਕਰ।